Waheguru ji ਕਾ Khalsa, waheguru ਜੀ ਕੀ ਫਤਿਹ।
ਦੇਵਗੰਧਾਰੀ ਪੰਜਵਾ ਸੋ ਪ੍ਰਭ ਜਤ ਕਤ ਪੇਖਿਓ ਨੈਣੀ। ਉਹਨਾਂ ਸੰਤ ਜਨਾਂ ਨੇ ਜਿੱਥੇ ਕਿਤੇ ਵੀ ਭਾਵ ਸਭ ਥਾਈਂ ਉਸ ਪ੍ਰਭੂ waheguru ਦੇ ਤਾਈਂ ਆਪਣੇ ਨੇਤਰਾਂ ਨਾਲ ਵੇਖਣਾ ਕੀਤਾ ਹੈ। ਮਨ, ਬੁੱਧ, ਵਿਵੇਕ, ਵੈਰਾਗ ਜਾਂ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਉਸ ਪ੍ਰਭੂ ਨੂੰ ਦ੍ਰਿਸ਼ਟਾ ਰੂਪ ਵੇਖਣਾ ਕੀਤਾ ਹੈ। ਸੁਖਦਾਈ ਜੀਅਨ ਕੋ ਦਾਤਾ ਅੰਮ੍ਰਿਤ ਜਾ ਕੀ ਬੈਣੀ ਰਹਾਉ। ਉਹ ਪ੍ਰਭੂ ਸੁੱਖਾਂ ਨੂੰ ਦੇਣ ਵਾਲਾ ਹੈ, ਜੀਵਾਂ ਦਾ ਦਾਤਾ ਦਾਤਾਰ ਹੈ, ਜੀਵਨ ਮੁਕਤੀ ਦੇ ਦੇਣ ਵਾਲਾ ਹੈ ਅਤੇ ਜਿਸ ਦੀ ਸਤਿਨਾਮ ਰੂਪੀ ਅੰਮ੍ਰਿਤ ਅਮਰ ਕਰਨ ਵਾਲੀ ਬੈਣੀ ਬਾਣੀ ਹੈ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰ ਰਹੇ ਹਨ। ਅਗਿਆਨ ਅਧੇਰਾ ਸੰਤੀ ਕਾਟਿਆ ਜੀ ਅਦਾਨ ਗੁਰ ਦੇਣੀ। ਸੰਤੀ ਕਹੀਏ ਸੰਤ ਜਨਾਂ ਨੇ ਅਗਿਆਨ ਦਾ ਹਨੇਰਾ ਕੱਟ ਦਿੱਤਾ, ਨਾਸ਼ ਕਰ ਦਿੱਤਾ ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਜੀਵਨ ਮੁਕਤੀ ਦਾ ਦਾਨ, ਜ਼ਿੰਦਗੀ ਦੇਣਾ ਕੀਤਾ ਹੈ। ਕਰ ਕਿਰਪਾ ਕਰ ਲੀਨੋ ਆਪਣਾ ਜਲ ਤੇ ਸੀਤਲ ਹੋਣੀ। ਉਸ ਪ੍ਰਭੂ ਨੇ ਮਿਹਰ ਦੀ ਦ੍ਰਿਸ਼ਟੀ ਕਰਕੇ ਆਪ ਦਾ ਸੇਵਕ ਕਰ ਲਿਆ ਹੈ, ਜਿਸ ਕਰਕੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਹੋਏ ਸੀਤਲ ਠੰਡੇ ਹੋ ਗਏ ਹਨ। ਜਗਿਆਸੂਆਂ ਨੇ ਸੀਤਲ ਹੋਣਾ ਕੀਤਾ ਹੈ। ਕਰਮ ਧਰਮ ਕਿਛ ਉਪਜ ਨਾ ਆਇਓ, ਨਹਿ ਉਪਜੀ ਨਿਰਮਲ ਕਰਨੀ। ਜੋ ਸਰੀਰ ਦੀ ਹੰਗਤਾ ਕਰਕੇ ਕਰਮ ਕਰਨੇ ਹਨ ਤੇ ਮਾਇਆ ਕਰਕੇ ਜੱਗ ਆਦਿ ਧਰਮ ਕਰਨੇ ਹਨ, ਉਹਨਾਂ ਸੰਤ ਜਨਾਂ ਦੇ ਨਿਸ਼ਚੇ ਵਿੱਚ ਕੁਝ ਵੀ ਪ੍ਰਗਟ ਹੋ ਕੇ ਨਹੀਂ ਆਇਆ। ਸਗੋਂ ਨਿਮਰਤਾ ਵਿੱਚ ਕਹਿੰਦੇ ਹਨ, ਨਾ ਹੀ ਸਾਡੇ ਪਾਸੋਂ ਭਗਤੀ ਰੂਪੀ ਨਿਰਮਲ ਉੱਜਲ ਕਰਨੀ ਕਮਾਈ ਪੈਦਾ ਹੋਈ ਹੈ। ਛਾਡ ਸਿਆਣਪ ਸੰਜਮ ਨਾਨਕ ਲਾਗੋ ਗੁਰ ਕੀ ਚਰਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਆਪਣੀ ਬੁੱਧੀ ਦੀ ਸਾਰੀ ਸਿਆਣਪ, ਚਤੁਰਾਈ ਤੇ ਸੰਜਮ ਇੰਦਰੀਆਂ ਨੂੰ ਵਿਸ਼ਿਆਂ ਆਦਿ ਵੱਲੋਂ ਰੋਕਣ ਦੇ ਸਾਧਨ ਆਦਿ ਛੱਡ ਕਰਕੇ ਗੁਰੂ ਦੀ ਚਰਨ ਸ਼ਰਨ ਵਿੱਚ ਲੱਗਣਾ ਕਰੋ। ਦੇਵ ਗੰਧਾਰੀ ਪੰਜਵਾ ਹਰ ਰਾਮ ਨਾਮ ਜਪ ਲਾਹਾ। ਹੇ ਭਾਈ, ਰਮੇ ਹੋਏ ਹਰੀ ਪਰਮੇਸ਼ਰ ਦੇ RAM ਨਾਮ ਨੂੰ ਜਪਣ ਰੂਪ ਗੁਰਮਤਿ ਦੁਆਰਾ ਲਾਹਾ ਨਫਾ ਪ੍ਰਾਪਤ ਕਰੋ। ਗਤ ਪਾਵਹਿ ਸੁਖ ਸਹਿਜ ਅਨੰਦਾ, ਕਾਟੇ ਜਮ ਕੇ ਫਾਹਾ ਰਹਾਉ। ਜਿਸ ਕਰਕੇ ਗਤ ਮੁਕਤੀ ਪਾਵਹਿ ਪਾ ਲਵੋਗੇ, ਸਹਿਜ ਸੁਭਾਵਕ ਹੀ ਆਤਮ ਸੁਖ ਤੇ ਜੀਵਨ ਮੁਕਤੀ ਦਾ ਆਨੰਦ ਪ੍ਰਾਪਤ ਕਰ ਲਵੋਗੇ। ਸਹਿਜ ਸੁਖ ਅਚੁੱਤ ਸੁਖ ਸਰੂਪ ਬ੍ਰਹਮ ਦੇ ਆਨੰਦ ਨੂੰ ਪਾ ਲਵੋਗੇ ਅਤੇ ਜਮਦੂਤਾਂ ਦੇ ਫਾਹਾ ਫਾਹੇ ਵੀ ਕੱਟੇ ਜਾਣਗੇ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ।
ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾ ਪਹਿ ਆਹਾ। ਵੇਦਾਂ ਨੂੰ ਖੋਜਦਿਆਂ, ਸ਼ਾਸਤਰਾਂ ਨੂੰ ਖੋਜਦਿਆਂ, ਤਨ ਤੇ ਮਨ ਨੂੰ ਖੋਜਦਿਆਂ ਖੋਜਦਿਆਂ ਇਹ ਖੋਜ ਨੂੰ ਗੁਰਾਂ ਦੁਆਰਾ ਵਿਚਾਰਨਾ ਕੀਤਾ ਹੈ। ਤਦ ਸਮਝ ਪਈ ਕਿ ਪਰਮੇਸ਼ਰ ਤਾਂ ਆਪਣੇ ਸੰਤ ਜਨਾਂ, ਸ਼ਾਂਤ ਚਿੱਤ ਮਹਾਤਮਾ ਦੇ ਪਾਸ ਆ ਕੇ ਵਸਦਾ ਹੈ। ਵਿਚਾਰ ਕਰਕੇ ਅਸੀਂ ਹਰੀ ਦੇ ਸੰਤ ਜਨਾਂ ਦੇ ਕੋਲ ਚਾਹਨਾ ਕਰਕੇ ਆਏ ਹਾਂ। ਤਿਨਾ ਪ੍ਰਾਪਤ ਏਹੁ ਨਿਧਾਨਾ, ਜਿਨ ਕੈ ਕਰਮ ਲਿਖਾਹਾ। ਜੋ ਹਰੀ ਦੇ ਸੰਤ ਜਨਾਂ ਪਾਸ ਆਏ ਹਨ ਅਤੇ ਜਿਨ੍ਹਾਂ ਦੇ ਧੁਰੋਂ ਨਿਸ਼ਕਾਮ ਕਰਮ ਲਿਖੇ ਹੋਏ ਆ, ਉਹਨਾਂ ਨੂੰ ਇਹ ਨਾਮ ਦਾ ਨਿਧਾਨ ਖਜ਼ਾਨਾ ਪ੍ਰਾਪਤ ਮਿਲਦਾ ਹੈ। ਸੇ ਬਡਭਾਗੀ ਸੇ ਪਤਵੰਤੇ ਸੇਈ ਪੂਰੇ ਸਾਹਾ। ਸੇ ਕਹੀਏ ਉਹ ਵੱਡੇ ਭਾਗਾਂ ਵਾਲੇ ਪੁਰਸ਼ ਹਨ, ਉਹ ਪਤਵੰਤੇ ਇੱਜ਼ਤ ਵਾਲੇ ਭਾਵ ਨਿਰਵਿਕਾਰ ਜੀਵਨ ਵਾਲੇ ਹਨ। ਉਹੀ ਨਾਮ ਦੇ ਸਿਮਰਨ ਰੂਪੀ ਧਨ ਵਾਲੇ ਪੂਰਨ ਸਾਹਾ ਸ਼ਾਹੂਕਾਰ ਹਨ। ਸੁੰਦਰ ਸੁਘੜ ਸਰੂਪ ਤੇ ਨਾਨਕ, ਜਿਨ ਹਰ ਹਰ ਨਾਮ ਵਿਸਾਹਾ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਉਹ ਸਤਚਿਤ ਆਨੰਦ ਸਰੂਪ ਦੀ ਸਾਖਿਆਤਤਾ ਵਾਲੇ ਸੁੰਦਰ ਸੋਹਣੇ ਆ, ਵਿਕਾਰਾਂ ਨੂੰ ਮੇਟਣ ਕਰਕੇ ਸੁਘੜ ਸਿਆਣੇ, ਸੋ ਸ਼ੁਭ ਗੁਣਾਂ ਦੀ ਘਾੜਤ ਨੂੰ ਘੜਨ ਵਾਲੇ ਹਨ ਅਤੇ ਸਰੂਪ ਦਿਲ ਦੀ ਸਫਾਈ ਰੂਪੀ ਰੂਪ ਦੇ ਸਹਿਤ ਹਨ, ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਗੁਰਾਂ ਦੁਆਰਾ ਵਿਸਾਹਾ ਖਰੀਦਣਾ ਕੀਤਾ ਹੈ। ਦੇਵ ਗੰਧਾਰੀ ਪੰਜਵਾ, ਮਨ ਕਹਿ ਅਹੰਕਾਰ ਅਫਾਰਾ। ਹੇ ਮਨਾ, ਤੂੰ ਕਿਸ ਕਰਕੇ ਹੰਕਾਰ ਵਿੱਚ ਆਫਰਿਆ ਫਿਰਦਾ ਹੈ? ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰਾ ਰਹਾਉ। ਇਹ ਸਰੀਰ ਦੁਰਗੰਧ ਬਦਬੂ ਦਾ ਭਰਿਆ ਹੋਇਆ, ਭੀਤਰ ਅੰਦਰੋਂ ਵੀ ਅਪਵਿੱਤਰ ਮਲੀਨ ਹੈ ਤੇ ਬਾਹਰੋਂ ਵੀ ਅਪਾਵਨ ਮਲੀਨ ਹੈ। ਜਿਹੜਾ ਕੁਝ ਪਦਾਰਥ ਆਦਿ ਦਿਸਦਾ ਹੈ ਉਹ ਵੀ ਛਾਰਾ ਸੁਆਹ ਹੋ ਜਾਣ ਵਾਲਾ ਹੀ ਹੈ। ਰਹਾਉ। ਜਿਨ ਕੀਆ ਤਿਸ ਸਿਮਰ ਪਰਾਨੀ, ਜੀਉ ਪ੍ਰਾਨ ਜਿਨ ਧਾਰਾ। ਹੇ ਪ੍ਰਾਣਾ ਧਾਰੀ ਜੀਵ, ਉਸ waheguru ਨੂੰ ਸਦਾ ਸਿਮਰਨਾ ਯਾਦ ਕਰ, ਜਿਸ waheguru ਨੇ ਤੈਨੂੰ ਪੈਦਾ ਕੀਤਾ ਹੈ ਅਤੇ ਜਿਸ ਨੇ ਸਾਰੇ ਜੀਵਾਂ ਵਿੱਚ ਪ੍ਰਾਨ ਸੁਆਸਾਂ ਨੂੰ ਧਾਰਨ ਕੀਤਾ ਹੋਇਆ ਹੈ। ਤਿਸਹਿ ਤਿਆਗ ਅਵਰ ਲਪਟਾਵਹਿ, ਮਰ ਜਨਮਹਿ ਮੁਗਧ ਗਵਾਰਾ। ਪਰ ਤੂੰ ਉਸ waheguru ਨੂੰ ਤਿਆਗ ਛੱਡ ਕਰਕੇ ਹੋਰਨਾਂ ਝੂਠੇ ਪਦਾਰਥਾਂ ਵਿੱਚ ਲਪਟਾਵੈ ਫਸਦਾ ਹੈ ਤੇ ਸ਼ਾਸਤਰ ਗਿਆਨ ਤੋਂ ਹੀਣ ਮੁਗਧ ਬੇਸਮਝ ਤੇ ਬੇਸਮਝ ਵਿਹਾਰਾਂ ਵੱਲੋਂ ਗਵਾਰਾ ਮੂਰਖ ਪ੍ਰਾਣੀ, ਇਉਂ ਤੂੰ ਮਰਦਾ ਤੇ ਜੰਮਦਾ ਰਹੇਗਾ। ਅੰਧ ਗੁੰਗ ਪਿੰਗਲ ਮਤ ਹੀਨਾ, ਪ੍ਰਭ ਰਾਖੋ ਰਾਖਨ ਹਾਰਾ। ਇਉਂ ਬੇਨਤੀ ਕਰਕੇ ਹੇ ਰੱਖਿਆ ਕਰਨ ਵਾਲੇ ਪ੍ਰਭੂ waheguru ਜੀ, ਮੈਂ ਬਿਬੇਕ ਵਿਰਾਗ ਰੂਪੀ ਨੇਤਰਾਂ ਤੋਂ ਹੀਣਾ ਹੋਣ ਕਰਕੇ ਅੰਨ੍ਹਾ ਹਾਂ, ਪ੍ਰੀਤ ਰੂਪੀ ਜੀਭ ਤੋਂ ਬਗੈਰ ਹੋਣ ਕਰਕੇ ਗੂੰਗਾ ਹਾਂ, ਬੋਲਣ ਤੋਂ ਰਹਿਤ ਹਾਂ, ਸਾਧਨਾ ਰੂਪੀ ਪੈਰਾਂ ਤੋਂ ਹੀਣਾ, ਪਿੰਗਲਾ, ਲੰਗੜਾ, ਲੂਲਾ ਹਾਂ ਅਤੇ ਆਤਮ ਵਿਸ਼ੈਣੀ ਮਤ ਬੁੱਧੀ ਤੋਂ ਹੀਣਾ ਰਹਿਤ ਹਾਂ। ਤੁਸੀਂ ਕਿਰਪਾ ਕਰਕੇ ਮੈਨੂੰ ਰੱਖ ਲੈਣਾ ਕਰੋ। ਕਰਨ ਕਰਾਵਨ ਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਤੂੰ ਆਪ ਹੀ ਸਾਰੇ ਕਾਰਜਾਂ ਦੇ ਕਰਨ ਤੇ ਕਰਾਉਣ ਵਾਲਾ ਸਰਬ ਸ਼ਕਤੀਵਾਨ ਹੈ। ਇਹ ਵਿਚਾਰਾ ਤੁੱਛ ਜੀਵ ਜੰਤ ਕੀ ਹੈ, ਇਸ ਲਈ ਆਪ ਹੀ ਕਿਰਪਾ ਕਰੋ। ਦੇਵਗੰਧਾਰੀ ਪੰਜਵਾ, ਸੋ ਪ੍ਰਭ ਨੇਰੈ ਹੂ ਤੇ ਨੇਰੈ। ਹੇ ਭਾਈ, ਉਹ ਪ੍ਰਭੂ ਪਰਮੇਸ਼ਰ ਤਾਂ ਨੇੜੇ ਤੋਂ ਵੀ ਨੇੜੇ ਹੈ, ਸਾਰਿਆਂ ਦੇ ਅਧਿਸ਼ਠਾਨ ਰੂਪ ਆਸਰਾ ਰੂਪ ਹੈ। ਸਿਮਰ ਧਿਆਇ ਗਾਇ ਗੁਣ ਗੋਬਿੰਦ, ਦਿਨ ਰੈਨ ਸਾਝ ਸਵੇਰੈ ਰਹਾਉ। ਉਸ ਗੋਬਿੰਦ ਪਰਮੇਸ਼ਰ ਨੂੰ ਮਨ ਕਰਕੇ ਸਿਮਰ ਯਾਦ ਕਰ, ਚਿੱਤ ਦੀ ਧਿਆਤਾਕਾਰ ਬਿਰਤੀ ਕਰਕੇ ਧਿਆਉਣਾ ਕਰ ਅਤੇ ਦਿਨ ਰੈਨ ਰਾਤ ਦਿਨੇ ਸ਼ਾਮ ਸਵੇਰੇ ਉਸ ਦੇ ਗੁਣਾਂ ਨੂੰ ਤੂੰ ਗਾਇਆ ਕਰ। ਜੇ ਦਿਨ ਨੂੰ ਵਿਹਲ ਨਹੀਂ ਤਾਂ ਰਾਤ ਨੂੰ ਗਾਇਆ ਕਰ, ਜੇ ਰਾਤ ਨੂੰ ਸਮਾਂ ਨਹੀਂ ਤਾਂ ਸ਼ਾਮ ਦੇ ਸਮੇਂ ਗਾਇਆ ਕਰ, ਜੇ ਸ਼ਾਮ ਨੂੰ ਵੀ ਵਿਹਲ ਨਹੀਂ ਸਵੇਰੇ ਉੱਠ ਕੇ ਭਜਨ ਕਰਿਆ ਕਰ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਉਧਾਰ ਦੇਹ ਦੁਲੱਭ ਸਾਧੂ ਸੰਗ, ਹਰ ਹਰ ਨਾਮ ਜਪੇਰੈ। ਸਤਿਗੁਰੂ ਕਿਰਪਾ ਕਰਦੇ ਆ ਸਾਧੂ ਮਹਾਤਮਾ ਜਨਾਂ ਦੇ ਸੰਗ ਨਾਲ ਮਿਲ ਕੇ, ਭਾਵ ਸਾਧ ਸੰਗਤ ਦੁਆਰਾ ਦੁਰਲੱਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੀ ਦੇਹੀ ਨੂੰ ਪਰਮੇਸ਼ਰ ਦਾ ਨਾਮ ਜਪੇਰੈ ਜਪ ਕੇ ਉਧਾਰਨਾ ਕਰ। ਘਰੀ ਨ ਮੋਹਤ ਨ ਚਸਾ ਬਿਲੰਬਹ, ਕਾਲ ਨਿਤ ਹੈ ਨਿਤ ਹੇਰੈ। ਹੇ ਭਾਈ, ਨਾਮ ਸਿਮਰਨ ਵਿੱਚ ਨਾ ਇੱਕ ਘੜੀ, ਨਾ ਮੋਹਤ ਅੱਧੀ ਘੜੀ, ਨਾ ਹੀ ਇੱਕ ਚੱਸਾ ਬਿਲੰਬੋ ਦੇਰੀ ਲਾਉਣੀ ਕਰ, ਕਿਉਂਕਿ ਨਿਤ ਨਿਤ ਹੀ ਕਾਲ ਜਮਕਾਲ ਹੇਰੈ ਦੇਖ ਰਿਹਾ। ਅੰਧ ਬਿਲਾ ਤੇ ਕਾਢੋ ਕਰਤੇ, ਕਿਆ ਨਾਹੀ ਘਰ ਤੇਰੈ। ਇਉਂ ਬੇਨਤੀ ਕਰਕੇ ਹੇ ਕਰਤੇ ਰਚਨਹਾਰ ਪ੍ਰਭੂ, ਸੰਸਾਰ ਅਵਿਦਿਆ ਰੂਪੀ ਅੰਨੀ ਬਿਲਾ ਖੁੱਡ ਤੋਂ ਕਿਰਪਾ ਕਰਕੇ ਕਾਢੋ ਕੱਢ ਲੈਣਾ ਕਰੋ। ਮਨ ਰੂਪੀ ਚੂਹਾ ਵਾਸ਼ਨਾ ਰੂਪੀ ਖੁੱਡ ਵਿੱਚ ਵੜਿਆ ਰਹਿੰਦਾ ਹੈ। ਇਸ ਨੂੰ ਟਿਕਾਉਣ ਵਾਸਤੇ ਗੁਰੂ ਜੀ ਦੇ ਚਰਨ ਪਾਰੇ ਦੀਆਂ ਗੋਲੀਆਂ ਦੀ ਨਿਆਈ ਆ। ਜੇ ਪ੍ਰੇਮ ਨਾਲ ਚੱਖ ਲਈਏ ਤਾਂ ਮਨ ਰੂਪੀ ਚੂਹੇ ਦੀ ਚੰਚਲਤਾਈ ਮਿਟ ਸਕਦੀ ਹੈ, ਜੋ ਸਵੈ ਸੱਤਾਹੀਣ ਸਰੀਰ ਦੀ ਦੇਹ ਇਤਿਹਾਸ ਰੂਪੀ ਖੁੱਡ ਆ, ਇਸ ਵਿੱਚੋਂ ਕੱਢ ਲੈਣਾ ਕਰੋ। ਤੁਹਾਡੇ ਘਰ ਵਿੱਚ ਕੀ ਨਹੀਂ ਹੈ, ਭਾਵ ਤੁਹਾਡੇ ਪਾਸ ਸਭ ਕੁਝ ਹੈ। ਨਾਮ ਆਧਾਰ ਦੀਜੈ ਨਾਨਕ ਕੋ, ਆਨੰਦ ਸੂਖ ਘਨੇਰੈ।
ਛੱਕੇ ਦੋ। ਸੋ ਛੱਕੇ ਪਹਿਲੇ ਜਾਂ ਛੱਕੇ ਦੂਸਰੇ ਨਹੀਂ ਉਚਾਰਨਾ, ਛੱਕੇ ਦੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮਹਾਰਾਜ, ਸਾਨੂੰ ਦਾਸਾਂ ਨੂੰ ਆਪਣੇ ਨਾਮ ਦਾ ਆਧਾਰ ਆਸਰਾ ਦੇਣਾ ਕਰੋ, ਜਿਸ ਨਾਮ ਦੇ ਜਪਣ ਕਰਕੇ ਘਨੇਰੈ ਬਹੁਤੇ ਸੁੱਖ ਤੇ ਆਨੰਦ ਪ੍ਰਾਪਤ ਹੁੰਦੇ ਆ। ਛੱਕੇ ਦੋ ਤੋਂ ਭਾਵ ਇੱਥੋਂ ਤੱਕ ਪੰਜਵੇਂ ਪਾਤਸ਼ਾਹ ਜੀ ਦੇ ਦੇਵ ਗੰਧਾਰੀ ਰਾਗ ਵਿੱਚ 12 ਸ਼ਬਦ ਆ ਚੁੱਕੇ ਆ। 6 ਸ਼ਬਦਾਂ ਦਾ ਇੱਕ ਛੱਕਾ ਹੁੰਦਾ ਹੈ ਤੇ 12 ਸ਼ਬਦਾਂ ਦੇ 2 ਛੱਕੇ ਲਿਖੇ ਹਨ। ਦੇਵ ਗੰਧਾਰੀ ਪੰਜਵਾ, ਮਨ ਗੁਰ ਮਿਲ ਨਾਮ ਆਰਾਧਿਓ। ਹੇ ਭਾਈ, ਜਿਨ੍ਹਾਂ ਨੇ ਮਨ ਹਿਰਦੇ ਦੁਆਰਾ ਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕੀਤਾ ਹੈ, ਸੂਖ ਸਹਿਜ ਆਨੰਦ ਮੰਗਲ ਰਸ ਜੀਵਨ ਕਾ ਮੂਲ ਬਾਧਿਓ ਰਹਾਉ। ਉਹਨਾਂ ਨੂੰ ਆਨੰਦ ਸਰੂਪ ਪਰਮੇਸ਼ਰ ਦੇ ਰਸ ਪ੍ਰੇਮ ਨਾਲ ਮੰਗਲਾਚਾਰ ਗਾਉਣ ਕਰਕੇ ਸੂਖ ਸਹਿਜ ਸੁਖ ਅਚੁੱਤ ਸੁਖ ਪ੍ਰਾਪਤ ਹੁੰਦਾ ਹੈ। ਇਹ ਉਹਨਾਂ ਨੇ ਆਪਣੇ ਜੀਵਨ ਦਾ ਮੂਲ ਮੁੱਢ ਬੰਨ੍ਹ ਲੈਣਾ ਕੀਤਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕਰ ਕਿਰਪਾ ਆਪਣਾ ਦਾਸ ਕੀਨੋ, ਕਾਟੇ ਮਾਇਆ ਫਾਧਿਓ। ਪਰਮੇਸ਼ਰ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਉਹਨਾਂ ਨਾਮ ਆਰਾਧਣ ਵਾਲਿਆਂ ਨੂੰ ਆਪ ਦਾ ਦਾਸ ਸੇਵਕ ਕਰ ਲਿਆ ਹੈ ਅਤੇ ਉਹਨਾਂ ਨੂੰ ਪਏ ਹੋਏ ਮਾਇਆ ਦੇ ਫਾਧਿਓ ਫਾਹੇ ਵੀ ਕੱਟ ਦਿੱਤੇ ਹਨ। ਭਾਉ ਭਗਤ ਗਾਏ ਗੁਣ ਗੋਬਿੰਦ, ਜਮ ਕਾ ਮਾਰਗ ਸਾਧਿਓ। ਹੁਣ ਉਹ ਹਿਰਦੇ ਕਰਕੇ ਭਾਉ ਭਗਤੀ ਪ੍ਰੇਮਾ ਭਗਤੀ ਕਰਦੇ ਹਨ ਤੇ ਬਾਣੀ ਕਰਕੇ ਸਦਾ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਆ ਅਤੇ ਉਹਨਾਂ ਦੇ ਜਮਦੂਤਾਂ ਦਾ ਭਿਆਨਕ ਮਾਰਗ ਰਸਤਾ ਵੀ ਸਾਧਿਓ ਸਾਧ ਲਿਆ, ਭਾਵ ਫਤਿਹ ਕਰ ਲਿਆ ਹੈ। ਭਇਓ ਅਨੁਗ੍ਰਹ ਮਿਟਿਓ ਮੋਰਚਾ, ਅਮੋਲ ਪਦਾਰਥ ਲਾਧਿਓ। ਜਦੋਂ ਪਰਮੇਸ਼ਰ ਅਨੁਗ੍ਰਹ ਕਿਰਪਾਲੂ ਹੋਇਆ ਤਦੋਂ ਭਰਮ ਦਾ ਮੋਰਚਾ ਜੰਗਾਲ, ਕਾਮ ਕ੍ਰੋਧ ਆਦਿ ਵਿਕਾਰਾਂ ਦਾ ਮੋਰਚਾ ਮਿਟ ਗਿਆ ਤੇ ਅਮੋਲ ਅਮੋਲਕ ਗਿਆਨ ਰੂਪੀ ਪਦਾਰਥ ਸਤਿਗੁਰਾਂ ਪਾਸੋਂ ਲੱਭਿਆ, ਭਾਵ ਪ੍ਰਾਪਤ ਕੀਤਾ ਹੈ। ਬਲਹਾਰੈ ਨਾਨਕ ਲੱਖ ਬੀਰਾ, ਮੇਰੇ ਠਾਕੁਰ ਅਗਮ ਅਗਾਧਿਓ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਮੇਰੇ ਸਾਡੇ ਅਗਮ ਮਨ ਬਾਣੀ ਦੀ ਪਹੁੰਚ ਤੋਂ ਪਰੇ ਅਤੇ ਅਰਾਧਿਓ ਡੂੰਘੇ ਠਾਕੁਰ ਮਾਲਕ ਪ੍ਰਭੂ, ਅਸੀਂ ਤੁਹਾਡੇ ਤੋਂ ਲੱਖਾਂ ਵਾਰ ਬਲਹਾਰ ਕੁਰਬਾਨ ਜਾਂਦੇ ਹਾਂ। ਦੇਵ ਗੰਧਾਰੀ ਪੰਜਵਾ, ਮਾਈ ਜੋ ਪ੍ਰਭ ਕੇ ਗੁਣ ਗਾਵੈ। ਮਾਈ ਤੋਂ ਭਾਵ ਹੇ ਭਾਈ, ਜਿਹੜਾ ਵੀ ਮਾਇਆ ਦੇ ਪਤੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੈ, ਸਫਲ ਆਇਆ ਜੀਵਨ ਫਲ ਤਾਕੋ, ਪਾਰ ਬ੍ਰਹਮ ਲਿਵ ਲਾਵੈ ਰਹਾਉ।
ਉਸ ਦਾ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੋਇਆ ਸਫਲ ਪ੍ਰਮਾਣਿਕ ਸਹਿਤ ਗਿਆਨ ਫਲਦੇ ਹੈ ਅਤੇ ਉਸ ਨੂੰ ਆਪਣੇ ਜੀਵਨ ਦਾ ਬ੍ਰਹਮ ਗਿਆਨ ਮੁਕਤੀ ਰੂਪੀ ਫਲ ਪ੍ਰਾਪਤ ਹੋਇਆ ਹੈ, ਜੋ ਪਾਰ ਬ੍ਰਹਮ ਪਰਮੇਸ਼ਰ ਵਿੱਚ ਆਪਣੀ ਲਿਵ ਬਿਰਤੀ ਲਾਉਂਦਾ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਉਹ ਪੁਰਖ ਸੁੰਦਰ ਸੋਹਣੇ ਸਰੂਪ ਵਾਲਾ, ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ, ਚਤੁਰ ਸੂਰ ਸੂਰਮਾ ਤੇ ਤਤ ਸਿਧਾਂਤ ਨੂੰ ਬੇਤਾ ਜਾਣਨ ਵਾਲਾ ਗਿਆਨਵਾਨ ਹੈ। ਉਹ ਸਤਚਿਤ ਆਨੰਦ ਸਰੂਪ ਦੀ ਪ੍ਰਾਪਤੀ ਵਾਲਾ ਸੁੰਦਰ ਹੈ, ਸ਼ੁਭ ਗੁਣਾਂ ਦੀਆਂ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ, ਮਨ ਨੂੰ ਫਤਿਹ ਕਰਨ ਵਾਲਾ ਸੂਰਮਾ ਹੈ ਅਤੇ ਸਭ ਵੇਦ ਸ਼ਾਸਤਰਾਂ ਦੇ ਸਿਧਾਂਤ ਦਾ ਜਾਣੂ ਤਤਬੇਤਾ, ਜਿਹੜਾ ਸਾਧੂ ਮਹਾਤਮਾ ਜਨਾਂ ਦੇ ਸਾਥ ਸਾਧ ਸੰਗਤ ਨੂੰ ਪਾਉਂਦਾ ਹੈ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨ ਜੋਨੀ ਧਾਵੈ। ਹਾਂ, ਉਹ ਪਰਮੇਸ਼ਰ ਦੇ ਨਾਮ ਨੂੰ ਆਪਣੀ ਪ੍ਰੀਤ ਰੂਪੀ ਜੀਭਾ ਦੁਆਰਾ ਉਚਾਰਨ ਕਰਦਾ ਹੈ। ਉਹ ਬਹੁੜ ਮੁੜ ਕੇ ਵਾਰ-ਵਾਰ ਜੂਨੀਆਂ ਵਿੱਚ ਨਹੀਂ ਦੌੜਦਾ, ਭਾਵ ਮੁਕਤ ਹੋ ਜਾਂਦਾ ਹੈ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ, ਆਨ ਨ ਦ੍ਰਿਸ਼ਟੀ ਆਵੈ। ਜਿਸ ਦੇ ਮਨ ਹਿਰਦੇ ਤੇ ਤਨ ਸਰੀਰ ਭਾਵ ਰੋਮ ਰੋਮ ਵਿੱਚ ਪੂਰਨ ਵਿਆਪਕ ਬ੍ਰਹਮ ਪਰਮੇਸ਼ਰ ਰਵਿਆ ਰਵ ਵਸ ਰਿਹਾ ਹੈ, ਉਸ ਨੂੰ ਇੱਕ waheguru ਤੋਂ ਬਿਨਾਂ ਆਨ ਹੋਰ ਕੋਈ ਵੀ ਦ੍ਰਿਸ਼ਟੀ ਨਜ਼ਰ ਵਿੱਚ ਨਹੀਂ ਆਉਂਦਾ। ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਿਸ ਨੂੰ waheguru ਆਪ ਦੇ ਸ਼ਰਨ ਰੂਪੀ ਲੜ ਪੱਲੇ ਨਾਲ ਲਾਉਂਦਾ ਹੈ, ਉਸ ਨੂੰ ਭਗਤ ਜਨਾਂ ਦਾ ਸਾਥ ਹੋਣ ਕਰਕੇ ਨਰਕ ਆਦਿ ਦਾ ਰੋਗ ਦੁੱਖ ਪ੍ਰਾਪਤ ਨਹੀਂ ਹੁੰਦਾ। ਦੇਵ ਗੰਧਾਰੀ ਪੰਜਵਾ, ਚੰਚਲ ਸੁਪਨੈ ਹੀ ਉਰਝਾਇਓ। ਹੇ ਭਾਈ, ਇਹ ਚੰਚਲ ਨਾ ਟਿਕਣ ਵਾਲਾ ਮਨ ਸੁਪਨੇ ਦੀ ਨਿਆਈ ਮਿਥਿਆ ਸੰਸਾਰ ਵਿੱਚ ਹੀ ਫਸਿਆ ਪਿਆ ਹੈ, ਉਲਝਿਆ ਪਿਆ ਹੈ। ਇਤਨੀ ਨ ਬੂਝੈ ਕਬਹੂ ਚਲਨਾ, ਬਿਕਲ ਭਇਓ ਸੰਗ ਮਾਇਓ। ਰਹਾਉ। ਹਾਂ, ਇੰਨੀ ਵੀ ਗੱਲ ਨਹੀਂ ਬੂਝੈ ਸਮਝਦਾ, ਗੁਰਾਂ ਕੋਲੋਂ ਪੁੱਛਦਾ ਨਹੀਂ ਆ ਕਿ ਕਦੇ ਅਸੀਂ ਦੁਨੀਆ ਤੋਂ ਚਲੇ ਵੀ ਜਾਣਾ, ਸਗੋਂ ਮਾਇਆ ਦੇ ਨਾਲ ਹੀ ਬਿਕਲ ਵਿਆਕੁਲ ਹੋ ਰਿਹਾ, ਆਤਮਕ ਬਿਕਲ ਕਲ ਸ਼ਾਂਤੀ ਤੋਂ ਬੇਰਹਿਤ ਹੋ ਰਿਹਾ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਜੋ ਪਦਾਰਥਾਂ ਦਾ ਰੰਗ ਆਨੰਦ ਫੁੱਲਾਂ ਦੇ ਸਮਾਨ ਛੇਤੀ ਕੁਮਲਾ ਜਾਣ ਵਾਲਾ ਹੈ, ਮਾਇਆ ਦੀ ਖਿੜਾਵਟ ਕੁਸਮ ਕੁਸੰਬੇ ਰੰਗ ਦੀ ਨਿਆਈ ਝੂਠੀ ਹੈ, ਉਸ ਦੇ ਨਾਲ ਪ੍ਰੇਮ ਕਰਕੇ ਰਚ ਰਿਹਾ ਹੈ ਅਤੇ ਇੱਕ ਵਿਖਿਆ ਵਿਸ਼ਿਆਂ ਬਿਖ ਰੂਪ ਮਾਇਆ ਦੀ ਪ੍ਰਾਪਤੀ ਵਾਸਤੇ ਹੀ ਯਤਨ ਕਰਦਾ ਹੈ।
ਲੋਭ ਸੁਨੈ ਮਨ ਸੁਖ ਕਰ ਮਾਨੈ, ਬੇਗ ਤਹਾ ਉਠ ਧਾਇਓ। ਜਿੱਥੇ ਕੋਈ ਲੋਭ ਲਾਲਚ ਦੀ ਗੱਲ ਸੁਣਦਾ ਹੈ ਤਦੋਂ ਮਨ ਚਿੱਤ ਵਿੱਚ ਬੜਾ ਸੁੱਖ ਕਰਕੇ ਮੰਨਦਾ ਅਤੇ ਬੇਗ ਛੇਤੀ ਹੀ ਉਸ ਪਾਸੇ ਨੂੰ ਉੱਠ ਕਰਕੇ ਧਾਇਓ ਦੌੜ ਕੇ ਜਾਂਦਾ ਕਿ ਇਥੋਂ ਮੈਨੂੰ ਕੁਝ ਪ੍ਰਾਪਤ ਹੋਵੇਗਾ। ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ। ਇਸ ਪ੍ਰਕਾਰ ਜੂਨਾਂ ਵਿੱਚ ਫਿਰਦਿਆਂ ਫਿਰਦਿਆਂ ਭਟਕਦਿਆਂ ਭਟਕਦਿਆਂ ਬੇਅੰਤ ਸ਼ਰਮ ਥਕਾਵਟ ਭਾਵ ਦੁੱਖ ਪ੍ਰਾਪਤ ਕੀਤਾ ਹੈ। ਪਰ ਜਦੋਂ ਸ਼ਾਂਤਚਿੱਤ ਗੁਰੂ ਸਾਹਿਬ ਮਹਾਤਮਾ ਜਨਾਂ ਦੇ ਦਰਵਾਜ਼ੇ ਭਾਵ ਸਤ ਸੰਗਤ ਵਿੱਚ ਆਇਆ, ਸੰਤਾਂ ਦੀ ਸੰਗਤ ਦੁਆਰਾ ਗਿਆਨ ਰੂਪੀ ਦਰਵਾਜ਼ੇ ਵਿੱਚ ਸਥਿਤ ਹੋਇਆ। ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਸੁਆਮੀ ਮਾਲਕ ਪਾਰ ਬ੍ਰਹਮ ਪਰਮੇਸ਼ਰ waheguru ਜੀ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ ਤਾਂ ਉਸਨੇ ਆਪਣੇ ਨਾਲ ਹੀ ਸਮਾਇਓ ਮੇਲ ਲੈਣਾ ਕੀਤਾ ਹੈ। ਦੇਵ ਗੰਧਾਰੀ ਪੰਜਵਾ ਸਰਬ ਸੁਖਾ ਗੁਰ ਚਰਨਾ। ਹੇ ਭਾਈ, ਗੁਰੂ ਸਾਹਿਬ ਜੀ ਦੇ ਚਰਨਾਂ ਚਰਨ ਕਮਲ ਸਾਰੇ ਹੀ ਸੁੱਖਾਂ ਦੇ ਦੇਣ ਵਾਲੇ ਹਨ। ਨਿਰਗੁਣ ਸਰੂਪ ਵਿੱਚ ਸਾਰਿਆਂ ਦਾ ਅਧਿਸ਼ਠਾਨ ਰੂਪ ਚਰਨ ਸਤਿਗੁਰਾਂ ਦੇ ਸ਼ਬਦ ਰੂਪੀ ਚਰਨ ਹਿਰਦੇ ਵਿੱਚ ਵਸਾਉਣ ਨਾਲ ਸਾਰੇ ਸੁੱਖ ਆ ਕੇ ਪ੍ਰਾਪਤ ਹੋ ਜਾਂਦੇ ਹਨ। ਜਿਵੇਂ ਪਹਾੜੀ ਰਾਜੇ ਭੀਮ ਚੰਦ ਦਾ ਇੱਕ ਦੇਵੀ ਦਾਸ ਨਾਮ ਦਾ ਵਜ਼ੀਰ ਸੀ, ਜਿਸ ਨੂੰ ਭੀਮ ਚੰਦ ਨੇ ਭੇਤ ਲੈਣ ਲਈ ਦਸ਼ਮੇਸ਼ ਸਤਿਗੁਰਾਂ ਦੇ ਕੋਲ ਭੇਜਿਆ, ਪਰ ਇਹ ਸਤਿਗੁਰਾਂ ਦਾ ਦਰਸ਼ਨ ਕਰਕੇ ਤਨੋਂ ਮਨੋਂ ਗੁਰਾਂ ਦਾ ਹੀ ਪ੍ਰੇਮੀ ਹੋ ਗਿਆ। ਜਦੋਂ ਵਾਪਸ ਭੀਮ ਚੰਦ ਦੇ ਪਾਸ ਆਇਆ ਤਾਂ ਪਹਾੜੀ ਰਾਜੇ ਭੀਮ ਚੰਦ ਨੇ ਅਨੰਦਪੁਰ ਸਾਹਿਬ ਅਤੇ ਦਸ਼ਮੇਸ਼ ਪਾਤਸ਼ਾਹ ਜੀ ਦਾ ਭੇਤ ਦੱਸਣ ਲਈ ਕਿਹਾ। ਤਦ ਵਜ਼ੀਰ ਦੇਵੀ ਦਾਸ ਨੇ ਕਿਹਾ ਕਿ ਹੇ ਰਾਜਨ, ਕਲਗੀਧਰ ਪਾਤਸ਼ਾਹ ਜੀ ਦੇ Singh ਅਜਿਹੇ ਯੋਧੇ ਬਹਾਦਰ ਸੂਰਬੀਰ ਹਨ ਜੋ ਇਕੱਲਾ ਇਕੱਲਾ ਹੀ ਤੇਰੇ ਹਜ਼ਾਰਾਂ ਸਿਪਾਹੀਆਂ ਦਾ ਮੁਕਾਬਲਾ ਕਰ ਸਕਦੇ ਆ। ਸਤਿਗੁਰਾਂ ਦੀ ਉਸਤਤੀ ਸੁਣ ਕੇ ਭੀਮ ਚੰਦ ਨੇ ਗੁਰਾਂ ਦਾ ਪੱਖੀ ਸਮਝ ਕੇ ਤੁਰੰਤ ਜਲਾਦਾਂ ਨੂੰ ਬੁਲਾ ਕੇ ਕਿਹਾ ਕਿ ਇਸ ਦੇਵੀ ਦਾਸ ਨੇ ਜਿਸ ਅੱਖਾਂ ਨਾਲ ਗੁਰੂ ਦੇ ਦਰਸ਼ਨ ਕੀਤੇ ਹਨ, ਉਹ ਅੱਖਾਂ ਵਿੱਚ ਸਲਾਈਆਂ ਗੱਡ ਦਿਓ। ਇਹ ਸੁਣ ਕੇ ਜਲਾਦ ਦੇਵੀ ਦਾਸ ਨੂੰ ਲੈ ਕੇ ਪਹਾੜੀ 'ਤੇ ਚਲੇ ਗਏ ਤੇ ਸਲਾਈਆਂ ਲਾਲ ਸੁਰਖ ਗਰਮ ਕਰਕੇ ਇਸ ਦੀਆਂ ਅੱਖਾਂ ਵਿੱਚ ਫੇਰਨ ਲੱਗੇ ਤਾਂ ਦੇਵੀ ਦਾਸ ਨੇ ਗੁਰੂ ਸਾਹਿਬ ਜੀ ਦੇ ਚਰਨ ਕਮਲ ਆਪਣੀਆਂ ਅੱਖਾਂ ਵਿੱਚ ਵਸਾ ਲਏ। ਉਹਨਾਂ ਜਲਾਦਾਂ ਨੇ ਗਰਮ ਸਲਾਈਆਂ ਇਸ ਦੀਆਂ ਅੱਖਾਂ ਵਿੱਚ ਲੰਘਾ ਦਿੱਤੀਆਂ ਤੇ ਪਹਾੜੀ ਤੋਂ ਹੇਠਾਂ ਸੁੱਟ ਦਿੱਤਾ। ਜਦੋਂ ਦੇਵੀ ਦਾਸ ਹੇਠਾਂ ਜ਼ਮੀਨ ਪਰ ਡਿੱਗਿਆ ਤਾਂ ਨਾ ਹੀ ਉਸ ਦੇ ਸਰੀਰ ਨੂੰ ਕੋਈ ਸੱਟ ਲੱਗੀ, ਨਾ ਹੀ ਉਸ ਦੀਆਂ ਅੱਖਾਂ ਨੂੰ ਕੁਝ ਹੋਇਆ। ਇਹ ਬਹੁਤ ਹੈਰਾਨ ਹੋ ਕੇ ਬੜੇ ਪ੍ਰੇਮ ਵਿੱਚ ਆਇਆ ਤੇ ਸਿੱਧਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਨੂੰ ਆ ਗਿਆ।
ਉਸ ਵੇਲੇ ਗੁਰੂ ਸਾਹਿਬ ਜੀ ਆਪਣੇ ਮਾਤਾ ਗੁਜਰ Kaur ਜੀ ਨੂੰ ਮੱਥਾ ਟੇਕਣ ਵਾਸਤੇ ਗਏ ਹੋਏ ਸਨ। ਮਾਤਾ ਜੀ ਨੇ ਚਰਨਾਂ 'ਤੇ ਪੱਟੀਆਂ ਬੰਨ੍ਹੀਆਂ ਵੇਖ ਕੇ ਇਸ ਦਾ ਕਾਰਨ ਪੁੱਛਿਆ ਤਾਂ ਸਤਿਗੁਰਾਂ ਨੇ ਕਿਹਾ ਕਿ ਜਿਸ ਨੇ ਇਹ ਪੱਟੀਆਂ ਬਣਾਈਆਂ ਹਨ ਉਹ ਵੀ ਆ ਰਿਹਾ ਹੈ। ਇੰਨੇ ਚਿਰ ਨੂੰ ਦੇਵੀ ਦਾਸ ਨੇ ਆ ਕੇ ਸਤਿਗੁਰਾਂ ਦੇ ਚਰਨਾਂ ਉੱਪਰ ਸੀਸ ਨਿਵਾ ਦਿੱਤਾ ਤੇ ਪੱਟੀਆਂ ਬੰਨ੍ਹੀਆਂ ਵੇਖ ਕੇ ਪੁੱਛਣ ਲੱਗਾ ਕਿ ਮਹਾਰਾਜ waheguru ਜੀ, ਆਪ ਜੀ ਨੇ ਦੋਵਾਂ ਚਰਨਾਂ ਉੱਪਰ ਪੱਟੀਆਂ ਬੰਨ੍ਹੀਆਂ ਹਨ, ਇਹ ਕੀ ਕਾਰਨ ਹੈ? ਤਾਂ ਗੁਰੂ ਜੀ ਨੇ ਕਿਹਾ ਕਿ ਇਹ ਪੱਟੀਆਂ ਤੂੰ ਆਪ ਹੀ ਬਣਾਈਆਂ ਹਨ। ਮਹਾਰਾਜ, ਇਹ ਕੀ ਕਾਰਨ? ਗੁਰੂ ਜੀ ਨੇ ਕਿਹਾ ਕਿ ਜਦੋਂ ਜਲਾਦ ਤੇਰੀਆਂ ਅੱਖਾਂ ਵਿੱਚ ਸਲਾਈਆਂ ਫੇਰਨ ਲੱਗੇ ਸਨ ਤਾਂ ਤੂੰ ਉਸ ਵੇਲੇ ਸਾਡੇ ਚਰਨਾਂ ਨੂੰ ਆਪਣੀਆਂ ਅੱਖਾਂ ਵਿੱਚ ਵਸਾ ਲਿਆ ਤੇ ਉਹ ਗਰਮ ਸਲਾਈਆਂ ਅਸੀਂ ਆਪਣੇ ਚਰਨਾਂ ਉੱਪਰ ਸਹਾਰ ਲਈਆਂ, ਜਿਸ ਕਰਕੇ ਤੇਰੀਆਂ ਅੱਖਾਂ ਸਾਬਤ ਰਹਿ ਗਈਆਂ। ਇਹ ਸੁਣ ਕੇ ਦੇਵੀ ਦਾਸ ਧੰਨ ਗੁਰੂ ਧੰਨ ਗੁਰੂ ਕਰ ਉੱਠਿਆ। ਇਸ ਪ੍ਰਕਾਰ ਗੁਰੂ ਸਾਹਿਬ ਜੀ ਦੇ ਚਰਨ ਵਸਾਉਣ ਨਾਲ ਸਾਰੇ ਸੁੱਖ ਆ ਕੇ ਪ੍ਰਾਪਤ ਹੋ ਜਾਂਦੇ ਹਨ। ਕਲਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨਾ ਰਹਾਉ। ਇਹ ਚਰਨ ਕਲਮਲ ਪਾਪਾਂ ਨੂੰ ਡਾਰਨ ਦੂਰ ਕਰਨ ਵਾਲੇ ਅਤੇ ਮਨਹਿ ਮਨ ਨੂੰ ਸੁਆਰਨ ਸਹਿਤ ਨਾਮ ਦੇ ਆਸਰੇ ਕਰਨ ਵਾਲੇ ਹਨ। ਇਸੇ ਆਸਰ ਆਸਰੇ ਕਰਕੇ ਮੇਰਾ ਸੰਸਾਰ ਸਮੁੰਦਰ ਤੋਂ ਤਰਨਾ ਹੋਵੇਗਾ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਪੂਜਾ ਅਰਚਾ ਸੇਵਾ ਬੰਦਨ, ਇਹ ਟਹਿਲ ਮੋਹਿ ਕਰਨਾ। ਜੋ ਪੂਜਾ ਅਰਚਾ, ਚੰਦਨ ਦਾ ਛਿੜਕਾਅ, ਸੇਵਾ ਤੇ ਬੰਦਨ ਨਮਸਕਾਰ ਹੈ, ਮੇਰੇ ਲਈ ਇਹੋ ਹੀ ਸਭ ਕੁਝ ਹੈ ਜੋ ਮੈਂ ਗੁਰਾਂ ਦੇ ਚਰਨਾਂ ਦੀ ਟਹਿਲ ਸੇਵਾ ਕਰਨੀ ਹੈ। ਬਿਗਸੈ ਮਨ ਹੋਵੈ ਪਰਗਾਸਾ, ਬਹੁਰ ਨ ਗਰਭੈ ਪਰਨਾ। ਗੁਰਾਂ ਦੇ ਚਰਨਾਂ ਦੀ ਟਹਿਲ ਕਰਨ ਨਾਲ ਮਨ ਹਿਰਦਾ ਬਿਗਸੈ ਖਿੜ ਜਾਂਦਾ ਹੈ ਅਤੇ ਅੰਦਰ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਹੋ ਜਾਂਦਾ ਹੈ ਅਤੇ ਬਹੁਰ ਮੁੜ ਕੇ ਫਿਰ ਮਾਤਾ ਦੇ ਗਰਭ ਵਿੱਚ ਨਹੀਂ ਪੈਣਾ ਪੈਂਦਾ। ਸਫਲ ਮੂਰਤ ਪਰਸੋ ਸੰਤਨ ਕੀ, ਇਹ ਧਿਆਨਾ ਧਰਨਾ। ਸੰਤਨ ਸ਼ਾਂਤ ਚਿੱਤ ਮਹਾਂਪੁਰਖਾਂ ਦੀ ਸਫਲ ਸਹਿਤ ਗਿਆਨ ਫਲ ਦੇ ਮੂਰਤ ਸੂਰਤ ਨੂੰ ਪਰਸੋਂ ਵੇਖਣਾ ਹੈ, ਇਹੋ ਹੀ ਧਿਆਨ ਨੂੰ ਧਰਨਾ ਕਰਦਾ ਹਾਂ। ਭਇਓ ਕਿਰਪਾਲ ਠਾਕੁਰ ਨਾਨਕ ਕਉ, ਭਇਓ ਕਿਰਪਾਲ ਠਾਕੁਰ ਨਾਨਕ ਕਉ, ਪਰਿਓ ਸਾਧ ਕੀ ਸਰਨਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦੋਂ ਸਾਡੇ ਜਨਾਂ ਦੇ ਉੱਪਰ ਠਾਕੁਰ ਸੁਆਮੀ ਪ੍ਰਭੂ ਕਿਰਪਾਲੂ ਦਿਆਲੂ ਹੋਇਆ, ਤਦ ਹੀ ਮੈਂ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦੀ ਸਰਨਾ ਸ਼ਰਨ ਭਾਵ ਸਾਧ ਸੰਗਤ ਵਿੱਚ ਪਿਆ ਹਾਂ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।